ਬਈ ਆ ਵੀਡੀਓ ਦੇਖ ਕੇ ਜਾਓ ਜੇ, ਤੁਹਾਡੇ ਬਹੁਤ ਕੰਮ ਦੀ ਵੀਡੀਓ ਆ।
ਇਹ ਦੇਖੋ ਵੀਰੇ, ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ।
ਅੱਛਾ, ਇਹ ਵੀ 13 ਰੁਪਏ ਦੀ?
13 ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦੀਆਂ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ। ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ।
ਇਹ ਜਿੰਨਾ ਮਟੀਰੀਅਲ ਭਾਜੀ, ਇਹ 13 ਚ ਮਿਲੇਗਾ?
ਭਾਜੀ, ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ।
ਠੀਕ ਹੈ ਜੀ।
ਭਾਜੀ, ਆ ਚੈੱਕ ਕਰੋ ਭਾਜੀ, RFD ਸ਼ਰਟਾਂ। ਉਸ ਤੋਂ ਬਾਅਦ ਬੰਦਾ ਸਰ ਚੈੱਕ ਲੈਣਾ ਚਾਹੁੰਦਾ, ਚੈੱਕ ਲਵੇ, ਪੇਰਨ ਚੈੱਕ। ਲਾਈਨਿੰਗ ਲੈਣਾ ਚਾਹੁੰਦਾ ਭਾਜੀ, ਲਾਈਨਿੰਗ ਵਾਲੀਆਂ ਸ਼ਰਟਾਂ ਲਵੇ। ਸਾਰੇ ਚ ਭਾਜੀ ਬਹੁਤ ਸਾਰੇ ਕਲਰ, ਬਹੁਤ ਸਾਰੀ ਵੈਰਾਈਟੀ ਮਿਲ ਜੂਗੀ। ਕੋਈ ਪਲੇਨ ਲੈਣਾ ਚਾਹੁੰਦਾ ਭਾਜੀ, ਪਲੇਨ ਲਵੇ। ਕੋਈ ਭਾਜੀ ਪ੍ਰਿੰਟਡ ਲੈਣਾ ਚਾਹੁੰਦਾ, ਪ੍ਰਿੰਟਡ ਲਵੇ, ਉਹ ਵੀ RFD ਕੱਪੜੇ 'ਚ। ਭਾਜੀ, ਕੱਪੜੇ ਦੀ ਗਾਰੰਟੀ ਇੰਨੀ ਆ ਕਿ 13 ਰੁਪਏ ਦੇ ਵਿੱਚ ਸ਼ਰਟ ਦੇਣ ਦੇ ਬਾਵਜੂਦ ਵੀ ਅਗਰ ਰੰਗ ਉੱਡ ਗਿਆ
ਭਾਜੀ, ਇਹ ਵਾਲੀਆਂ ਸ਼ਰਟਾਂ ਤਾਂ ਹਜ਼ਾਰ ਹਜ਼ਾਰ ਰੁਪਏ ਦੀਆਂ, ਇਹ ਵੀ 13 ਰੁਪਏ ਚ।
ਮੈਂ ਕਿਹਾ ਵੀਰੇ, 13 ਰੁਪਏ ਦੇ ਵਿੱਚ ਵੀ ਫੁੱਲ ਗਾਰੰਟੀ ਆ। ਜੇ ਸ਼ਰਟ ਦਾ ਰੰਗ ਉੱਡ ਗਿਆ ਜਾਂ ਸ਼ਰਿੰਕ ਹੋ ਗਿਆ ਤਾਂ ਵੀ ਵਾਪਸੀ ਆ ਵੀਰੇ। 13 ਰੁਪਏ 'ਚ ਵੀ ਫੁੱਲ ਗਾਰੰਟੀ ਆ।
ਲਓ ਜੀ, ਆਫਰ ਬਹੁਤ ਵੱਡੀ ਆ ਤੇ ਮੇਰਾ ਵੀਰ ਸਾਰੇ ਪਹੁੰਚੋ ਜੇ। ਬਾਕੀ ਗੁਰਪੁਰਬ ਕਰਕੇ ਸਪੈਸ਼ਲ ਬਾਈ ਨੇ, ਬਾਈ ਗੁਰਸਿੱਖ ਆ, ਤਾਂ ਤੁਸੀਂ ਜਰੂਰ ਆਫਰ ਦਾ ਲਾਭ ਉਠਾਓ ਤੇ ਵੀਡੀਓ ਸ਼ੇਅਰ ਕਰਕੇ ਆਉਣੀ ਆ ਬਈ, ਠੀਕ ਆ? ਲਾਈਕ ਕਮੈਂਟ ਕਰਕੇ ਆ ਕੇ ਬਾਈ ਨੂੰ ਦਿਖਾਉਣਾ ਤੇ ਸ਼ੇਅਰ ਕਰਨੀ ਆ। ਇਹ ਆਫਰ ਤੁਹਾਡੇ ਲਈ ਆ।
ਆ ਚੈੱਕ ਕਰੋ ਭਾਜੀ, ਬਾਈ ਨੇ ਸ਼ਰਟ ਪਾਈ, ਕਿੰਨੀ ਘੈਂਟ ਲੱਗ ਰਹੀ ਹੈ ਪਾਈ ਹੋਈ। ਦੇਖੋ, ਇਹ ਸਾਰੀਆਂ ਸ਼ਰਟਾਂ 13-13 ਰੁਪਏ ਦੀਆਂ ਮਿਲਣੀਆਂ ਭਾਜੀ।
ਠੀਕ ਹੈ ਜੀ। ਬਾਕੀ ਜੀ ਇਹੋ ਜਿਹੀਆਂ ਨਵੀਆਂ ਨਵੀਆਂ ਆਫਰਾਂ ਤੁਹਾਡੇ ਕੋਲੇ ਲੈ ਕੇ ਆਉਂਦੇ ਰਵਾਂਗੇ। ਬਸ ਪੇਜ ਜਰੂਰ ਫੋਲੋ ਕਰ ਲਓ ਜੇ, ਫੋਲੋ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਕੀ ਨਾਮ ਹੈ ਜੀ?
ਓਮ ਪ੍ਰਕਾਸ਼ ਜੀ।
ਅੱਜ ਇੱਥੇ ਇੰਨੀ ਭੀੜ ਦੇ ਵਿੱਚ ਖੜੇ ਹੋ, ਕੀ ਵਜ੍ਹਾ ਜੀ?
ਵਜ੍ਹਾ ਕਹੀ ਸੇਲ ਲਾਈ ਹੋਈ ਹੈ 13 ਰੁਪਏ ਦੀ। ਨਾ ਉਹਨੇ ਇਹ ਬੋਲਿਆ 13 ਇੱਕ ਦੇਣੀ ਹੈ ਕਿ ਦੋ ਦੇਣੀ, ਤਿੰਨ ਦੇਣੀਆਂ ਨੇ। ਉਹਨੇ ਕੋਈ ਨਹੀਂ ਬੋਲਿਆ। ਸਵੇਰੇ 6 ਵਜੇ ਖੜੇ ਆ ਕੇ ਇੰਨਾ ਇਕੱਠ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ, ਇਹਦੇ ਲੜਾਈ ਵੀ ਪਹਿਲਾਂ ਹੋ ਚੁੱਕੀ ਆ। ਜਦ ਵੀਡੀਓ ਪਾਉਂਦਾ ਨਾ ਤੇ ਪਾਣੀ ਦੀ ਆ ਜਾਂਦਾ ਤੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਆ ਜੀ।
ਅੰਬਾਲੇ ਤੋਂ ਆਏ ਹੋ। ਅੱਛਾ, ਵੀਡੀਓ ਕਿੱਥੇ ਪਾਈ ਇਹਨਾਂ ਨੇ?
ਇੱਥੋਂ ਪਾ ਕੇ ਭੇਜੀ ਹੈ ਜੀ ਹੁਣੇ ਤਾਂ, ਹੁਣ ਮੈਨੂੰ ਤਾਂ ਇਹ ਵੀਡੀਓ ਆਈ ਹੈ ਬਸ।
ਇੰਸਟਾਗਰਾਮ ਤੇ?
ਹਾਂਜੀ, ਇੰਸਟਾਗਰਾਮ ਤੇ ਆਈ ਹੈ ਜੀ।
ਅੱਛਾ, ਵੀਡੀਓ ਪਾ ਦਿੱਤੀ ਆ, ਟਾਈਮ ਦਿੱਤਾ, ਪਰ ਦੁਕਾਨ ਨਹੀਂ ਖੁੱਲੀ।
ਦੁਕਾਨ ਖੋਲੀ ਨਹੀਂ, ਹੁਣ ਉਹਨੂੰ ਵੀਡੀਓ ਪਾਈ ਆ, ਕਹਿੰਦੇ ਜੀ ਮੈਂ ਖੋਲਣੀ ਨਹੀਂ ਦੁਕਾਨ।
ਆ ਗਏ ਆਪਾਂ ਮੀਡੀਆ ਕੋਲ।
ਹੁਣ ਵੀਡੀਓ ਪਾ ਦੀ ਉਹਨਾਂ ਨੇ।
ਹਾਂਜੀ।
ਵੀਡੀਓ ਪਾਈ ਉਹਨਾਂ ਨੇ।
ਵੀਡੀਓ ਪਾਈ ਹੈ ਜੀ ਭਾਈ, 13 ਰੁਪਏ ਦੀ ਵੀਡੀਓ ਲੱਗੀ ਆਫਰ।
ਵੀਡੀਓ ਪਾ ਦੀ।
ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ ਇਹ। ਆਹ ਦੇਖੋ, ਆਹ ਬੰਦੇ ਕੋਲ 113 ਰੁਪਏ ਦੇ ਏਅਰਪੋਡ ਲਾਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆਹ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ 10 ਸ਼ਰਟਾਂ ਲਈਆਂ, ਫਿਰ ਦੇ ਦੋਗੇ ਤੁਸੀਂ 10 ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ। ਆਹ ਬੰਦਾ ਭਾਈ ਸਮਰਾਲੇ ਆਇਆ, ਮੈਂ ਜਮਾਲਪੁਰ ਤੋਂ ਆਇਆ ਜੀ। ਸਮਰਾਲਾ ਚੌਂਕ ਦੇਖਿਆ ਤੁਸੀਂ, ਉਸ ਤੋਂ ਅੱਗੇ ਜਮਾਲਪੁਰ ਚੌਂਕ ਆ, ਉੱਥੋਂ ਦੀ ਆਇਆ ਸੀ।
ਦੁਕਾਨਦਾਰ ਨੇ ਧੋਖਾ ਕੀਤਾ ਮਤਲਬ?
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਇੱਕ ਤਾਂ, ਗੁਰਪੁਰਬ ਵਾਲੇ ਦਿਨ ਝੂਠ ਬੋਲਿਆ।
ਵੀਰੇ, ਆਪਾਂ ਬਰਨਾਲੇ ਤੋਂ ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ 5 ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ, ਜੋ ਸੀਗੀ ਫੇਕ ਵੀਰੇ, ਸ਼ਰੇਆਮ।
ਕੀ ਕਹਿੰਦੇ ਸੀ ਵੀਡੀਓ 'ਚ, ਕੀ ਹੈ?
ਵੀਡੀਓ 'ਚ ਕਹਿੰਦੇ ਵੀਰੇ, 13 ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ 50 ਬੰਦਿਆਂ ਨੂੰ ਸ਼ਰਟਾਂ ਦਵਾਂਗੇ। ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ 13 13 ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ, ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ, ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਅੱਛਾ, ਲੜਾਈ ਵੀ ਹੋਈ ਕਹਿੰਦੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਕਿੰਨੇ ਕੁ ਲੋਕ ਇੱਥੇ, ਇਕੱਠ ਕਿੰਨਾ ਕੁ?
ਇੱਥੇ ਵੀਰੇ 4-500 ਬੰਦਾ ਸੀ, ਆਪਦਾ ਕੰਮਕਾਰ ਛੱਡ ਕੇ ਆਏ ਸਾਰੇ ਬੰਦੇ ਵੀਰੇ। ਇੱਥੇ ਇਹਨਾਂ ਨੇ ਸਾਰਿਆਂ ਨੂੰ ਫੁੱਦੂ ਬਣਾਇਆ ਵੀਰੇ। ਜਿਹੜੀ ਗੱਲ ਕੋਈ ਗੱਲਬਾਤ ਨਹੀਂ ਵੀਰੇ, ਫੋਨ ਬੰਦ ਕਰਕੇ ਆਪਦਾ ਘਰੇ ਬੈਠਾ ਆਰਾਮ ਨਾਲ।
ਅੱਛਾ, ਕੋਈ ਗੱਲਬਾਤ ਹੋਈ ਦੁਕਾਨਦਾਰ ਦੇ ਨਾਲ? ਇੰਤਜ਼ਾਰ ਕੀਤਾ ਜਾ ਰਿਹਾ, ਵੇਟ
ਇੰਤਜ਼ਾਰ ਵੀਰੇ, ਵੇਟ ਵੀ ਕਰ ਰਹੇ ਆ ਵੀਰੇ, ਬਸ ਹੁਣ।
ਅੱਛਾ, ਹੁਣ ਅਗਲਾ ਐਕਸ਼ਨ ਕੀ ਲਿਆ ਜਾਏਗਾ?
ਅਗਲਾ ਐਕਸ਼ਨ ਵੀਰੇ, ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ ਕਿ ਨਹੀਂ।